ਮੋਗਾ ਸ਼ਹਿਰ ਵਿੱਚ ਉਸ ਸਮੇਂ ਹਰ ਕੰਮ ਮਚ ਗਿਆ ਜਦੋਂ ਦਨ ਦਿਹਾਰੀ ਦੋ ਅਣਪਛਾਤੇ ਹਮਲਾਵਰਾਂ ਨੇ ਸਾਬਕਾ ਮਿਊਂਸੀਪਲ ਕਾਉਂਸਲਰ ਨਰਿੰਦਰ ਪਾਲ ਸਿੱਧੂ ਦੇ ਘਰ ਅੰਦਰ ਦਾਖਲ ਹੋ ਕੇ ਗੋਲੀਆਂ ਚਲਾ ਦਿੱਤੀਆਂ ਇਸ ਫਾਇਰਿੰਗ ਦੌਰਾਨ ਨਰਿੰਦਰ ਪਾਲ ਸਿੱਧੂ ਗੰਭੀਰ ਜ਼ਖਮੀ ਹੋਏ ਜਿਨ੍ਹਾਂ ਨੂੰ ਤੁਰੰਤ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਤੇ ਜਿੱਥੇ ਉਹ ਜੇਰੇ ਇਲਾਜ ਹਨ ਵਾਰਦਾਤ ਤੋਂ ਬਾਅਦ ਮੌਕੇ ਤੇ ਭਾਰੀ ਪੁਲਿਸ ਬਲ ਤਾਇਨਾਤ ਕਰ ਦਿੱਤਾ ਗਿਆ ਹੈ ਤੇ ਹਮਲਾਵਰਾਂ ਦੀ ਭਾਲ ਅਤੇ ਛਾਪੇਮਾਰੀ ਜਾਰੀ ਹੈ ਇਸ ਘਟਨਾ ਸੰਬੰਧੀ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵਿੜਿੰਗ ਵੱਲੋਂ ਵੀ ਨਿਰਿੰਦਰਪਾਲ ਸਿੱਧੂ ਨਾਲ ਫੋਨ ਤੇ ਗੱਲਬਾਤ ਕੀਤੀ ਗਈ। ਉਥੇ ਹੀ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੇ ਮੁਖੀ ਵਰਨਨ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸਾਬਕਾ ਕਾਉਂਸਲਰ ਨਿਰਿੰਦਰਪਾਲ ਸਿੱਧੂ ਉਥੇ ਗੋਲੀਆਂ ਚਲਾਈਆਂ ਗਈਆਂ ਹਨ। ਪੁਲਿਸ ਟੀਮ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੱਸਿਆ ਕਿ ਨਿਰਿੰਦਰਪਾਲ ਸਿੱਧੂ ਦੀ ਲੱਤ ਅਤੇ ਮੋਢੇ ਤੇ ਗੋਲੀ ਲੱਗੇ ਹੈ। ਉਹਨਾਂ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਮਾਮਲੇ ਦੀ ਹਰ ਪੱਖੋਂ ਜਾਂਚ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਮੌਕੇ ਦੀਆਂ। ਇਹ ਤਸਵੀਰਾਂ ਜੋ ਕੈਮਰੇ ਵਿੱਚ ਕੈਦ ਹੋਈਆਂ ਨੇ ਜੁੜੇ ਰਹੋ ਤੁਸੀਂ ਨਿਊਜ਼ ਪੰਜਾਬ ਦੇ ਚੈਨਲ ਦੇ ਨਾਲ ਅੱਗੇ ਦੀ ਅਪਡੇਟ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਸ਼ੁਰੂ ਕਰ ਲਿਓ ਜੀ ਨਾਮ ਕਰਦਾ ਨਰਿੰਦਰਪਾਲ ਸਿੰਘ ਸਿੱਧੂ ਸਿੱਧੂ ਸਾਹਬ ਅੱਜ ਕੀ ਕਟਨਾ ਹੋਇਆ ਕੀ ਵਾਪਰ ਰਿਹਾ ਨਾ ਅਸੀਂ ਤਾਂ ਘਰ ਬੈਠੇ ਆ ਸਾਰਾ ਪਰਿਵਾਰ ਦੋ ਜਣੇ ਆਏ ਆ ਅਨਨੋਨ ਜਿਹਨੂੰ ਮੈਂ ਜਾਣਦਾ ਵੀ ਨਹੀਂਗਾ ਆਮ ਤੌਰ ਤੇ ਅੱਗੇ ਵੀ ਕੋਈ ਘਰੇ ਕੰਮ ਕਰਨ ਦੇ ਕਰੋਂ ਰਾਸਤੇ ਆ ਜਾਂਦੇ ਆ ਬਿਲਕੁਲ ਕੋੜਿਆ ਕੋੜੇ ਆ ਕੇ ਉਹਨਾਂ ਨੇ ਆਦੇ ਡੱਬਾ ਤਾਂ ਪਜਰਵਾਫ ਰਕੜੇ ਆ ਮੇਰੇ ਤੇ ਦੋਨਾਂ ਇਹਨਾਂ ਨੇ ਤਿੰਨ ਤਿੰਨ ਫੈਰ ਕੀਤੇ ਆ ਕਹਦੇ ਉੱਪਰ ਸੀਜਾ ਤੋਂ ਆਏ ਨਹੀਂ ਹੁੰਦੇ ਨਹੀਂ ਅੰਦਰ ਘਰੇ ਤਾਂ ਤੁਰ ਕੇ ਆਏ ਆ ਅੰਦਰ ਘਰ ਮੇਰਾ ਕਾਫੀ ਵੱਡਾ ਵਾ ਜੀ ਕਾਫੀ ਅੱਗੇ ਜਾ ਕੇ ਉਹ ਤੁਰ ਕੇ ਆਏ ਆ ਗੇਟ ਤੋਂ ਤੁਰ ਕੇ ਆਏ ਆ ਕੀ ਕਹਿ ਰਹੇ ਹੋ ਤੁਹਾਡੀ ਸ਼ੀਦ ਪਾਕਿਸਤਾਨ ਨਗਰ ਚ ਕਿੰਨੇ ਵਜੇ ਰਕਣਾ ਇਹ ਤਗਰ ਮੈਂ 2:30 ਵਜੇ ਦੀ ਗੱਲ ਹੈ ਕੀ ਕਹਿਣਾ ਚਾਹੁੰਗੇ ਪ੍ਰਸ਼ਾਸਨ ਨੂੰ ਕੀ ਪ੍ਰਸ਼ਾਸਨ ਨੂੰ ਮੈਂ ਤਾਂ ਬੇਨਤੀ ਅੱਗੇ ਵੀ ਕੀਤੀ ਆ ਕਿ ਪਹਿਲਾਂ ਵੀ ਇਹਨਾਂ ਨੂੰ ਸਰਕਾਰ ਨੂੰ ਡਾਊਟ ਸੀਗਾ ਪ੍ਰਸ਼ਾਸਨ ਨੂੰ ਡਾਊਟ ਸੀਗਾ ਕਿ ਮੇਰੇ ਤੇ ਹਮਲਾ ਹੋਣਾ ਤੇ ਇਹਨਾਂ ਨੇ 2 ਮਹੀਨੇ ਮੇਰੇ ਤੇ ਗਾਰਦ ਲਈ ਰੱਖੀ ਆ ਮੇਰਾ ਹਥਿਆਰ ਜਮਾ ਵਾਂ ਮੈਂ ਐਸਐਸਪੀ ਨੂੰ ਬਟੋ ਬਟ ਪੰਜਾਂ ਰਾਂ ਮੈਂ ਬੇਨਤੀ ਕਰ ਚੁੱਕਾ ਕਿ ਮੈਨੂੰ ਅਸਲਾ ਮੇਰਾ ਰਿਲੀਜ਼ ਕਰਾਓ ਮੈਂ ਕੇਸ ਤੋਂ ਵੀ ਬਰੀ ਹੋ ਚੁੱਕਾ ਵਾਂ ਪਰ ਮੇਰਾ ਅਸਲਾ ਫੇਰ ਨਹੀਂ ਰਿਲੀਜ਼ ਕਰ ਦੇਗੇ ਮੇਰਾ ਲਾਇਸੈਂਸਦਾਰੀ ਨੂੰ ਨਹੀਂ ਕਰ ਦੇਗੇ ਇਸ ਕਰਕੇ ਮੈਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕੀਤਾ ਕਿ ਇਹ ਸਾਰਾ ਕੰਮ ਹੀ ਪ੍ਰਸ਼ਾਸਨ ਦੇ ਆਪ ਦੀ ਰਣਮੇਡ ਸੜਕ ਹੋ ਰਿਹਾ ਵਾ ਕਿ ਉਹ ਕੰਟਰੋਲ ਹੀ ਕੋਈ ਨਹੀਂ ਕਰਦੇਗੇ ਮੈਂ بار بار ਬੇਨਤੀ ਕਰਨ ਦੇ ਬਾਵਜੂਦ ਵੀ ਕਿ ਮੇਰੇ ਤੇ ਹਮਲਾ ਹੋ ਸਕਦਾ ਵਾ ਮੇਰੇ ਤੇ ਹਮਲਾ ਹੋ ਸਕਦਾ ਵਾ ਕਿ ਜਿਹੜੇ ਵਿਰੋਧੀਆਂ ਵਿਰੋਧੀ ਧਿਰ ਦੇ ਆ ਕੁਝ ਜਿਹੜੇ ਬੰਦੇ ਆ ਉਹ ਕੁਝ ਪੈਸੇ ਦੇ ਕੇ ਹੀ ਕਰਵਾ ਸਕਦੇ ਆ ਕਿੰਨੇ ਵਜੇ ਦੀ ਘਟਨਾ ਜੀ 2:3 ਵਜੇ ਦੀ ਗੱਲ ਹੈ ਦਿਨ ਦਿਹਾੜੇ ਮੇਰਾ ਪੁੱਤ ਨਾਲ ਨਾ ਬੇਟਾ ਮੇਰੇ ਨਾਲ ਸਾਰਾ ਪਰਿਵਾਰ ਅਸੀਂ ਬਾਹਰ ਬੈਠੇ ਧੁੱਪੇ ਤੇ ਬਿਲਕੁਲ ਆ ਕੇ ਵੇਚ ਜਿਗਾ ਕੇ ਤੇ ਉਹਨਾਂ ਨੇ ਆਕੀ ਗੋੜ ਦੀ ਖਲਪੋ ਕਿੰਨੇ ਫਾਇਰ ਹੋਏ ਨੇ ਤੁਹਾਡੇ ਤੇ ਕਿੱਥੇ ਲੱਗਿਆ ਮੇਰੇ ਤਿੰਨ ਫਾਇਰ ਲੋਗੇ ਲੱਗੇ ਆ ਛੇ ਫਾਇਰ ਉਹਨਾਂ ਨੇ ਜਲਤਰਾਏ ਆ ਦੋ ਜਾਣੇ ਆ ਇੱਕ ਮੇਰੀ ਪੱਗ ਤੇ ਲੱਗਾ ਇੱਕ ਮੇਰੀ ਖੱਬੀ ਬਾਹ ਤੇ ਲੱਗਾ ਇੱਕ ਪੱਟ ਤੇ ਲੱਗਾ ਦੋ ਦਵੀ ਤੱਕ ਜੇ ਕਿਸੇ ਨੂੰ ਪਛਾਣਦੇ ਹੋ ਜਾਂ ਪਛਾਣ ਸਕਦੇ ਹੋ ਉਹ ਮੈਂ ਜਦੋਂ ਸਾਹਮਣੇ ਸਿਆਣ ਸਕਦਾ ਕਿ ਉਹ ਸਾਡੇ ਮੋਗੇ ਸ਼ਹਿਰ ਦੇ ਨੇ ਲੱਗਦੇਗੇ ਕਿਦਾਂ ਜੀ ਸਾਫੇ ਬੰਨੇ ਜਮ ਸਾਫੇ ਬੰਨੇ ਸੀ ਦੁਨੇ ਮੋਨੇ ਸੀ ਦਾੜੀ ਕੱਟੀ ਹੋਈ ਸੀ ਕੋਈ ਸਵਾਲ ਜੋ ਕੀਤਾ ਤੁਹਾਡੇ ਨਾਲ ਕੋਈ ਸਵਾਲ ਜੋ ਨਹੀਂ ਦਿੱਤਾ ਹੌਨਸਾਰ ਸਿਧਾਨਾ ਅਨੁਸਾਰ ਹੀ ਮੇਰੇ ਤੇ ਉਹਨਾਂ ਨੇ ਫੇਰ ਸ਼ੁਰੂ ਕਰ ਦਿੱਤੀ ਤੁਸੀਂ ਬਾਹਰ ਗਰਾਊਂਡ 'ਚ ਸੀ ਜਾਂ ਅੰਦਰ ਬੰਨਦੇ ਸੀ ਨਹੀਂ ਬਾਹਰ ਬੈਠੇ ਸੀ ਪਰ ਧੁੱਪੇ ਬੈਠੇ ਮੇਰੇ 'ਚ ਉਸੇ ਪ੍ਰਸ਼ਾਸਨ ਦਾ ਕੀ ਮੰਤਕ ਪ੍ਰਸ਼ਾਸਨ ਤੋਂ ਮੰਗਦੇ ਹੀ ਕਰਦੇ ਮੇਰਾ ਹਸਲਾ ਇੰਨੀ ਸਰਦਪੈਂ ਘਟੋ ਘਟ ਕਾਫੀ ਵਾਰਾਂ ਜਾ ਚੁੱਕੇ ਆ ਧਰਮਪਾਲ ਸਿੰਘ ਵੀ ਆ ਚੁੱਕੇ ਵੀ ਮੇਰੇ ਨਾਲ ਜਾ ਕੇ ਜਾ ਕੇ ਉਹਨਾਂ ਨੂੰ ਬੇਨਤੀ ਕਰ ਚੁੱਕੇ ਆ ਐਸਐਸਪੀ ਨੂੰ ਐਸਐਸਪੀ ਸਾਹਿਬ ਨੂੰ ਵੀ ਕਿ ਮੈਨੂੰ ਹਸਲਾ ਮੈਨਰ ਰੀਲੀਜ਼ ਕਰਾਓ ਪਰ ਇਹਨਾਂ ਦੀ ਸੇਤ ਕੋਈ ਅਸਰ ਨਹੀਂ ਹੋਇਆ ਮੈਂ ਤਾਂ ਹੀ ਕਹੂੰਗਾ ਕਿ ਇਹਨਾਂ ਦਾ ਕੰਮ ਹੀ ਹੈ ਸਾਰਾ ਕੁਝ ਨਹੀਂ ਦਈਆ ਸੁਵੰਦ ਕਿ ਸਰਕਾਰ ਤੇ ਕੇ ਸਵਾਲ ਕਰ ਗੱਲ ਤਾਂ ਕੰਟਰੋਲ ਹੀ ਕੋਈ ਨਹੀਂ ਗਾ ਰੋਜ਼ ਨਤ ਦਿਹਾੜੇ ਕਤਲ ਹੁੰਦੇ ਆ ਗਾਰਦ ਕੋਈ ਸਮਝ ਨਹੀਂ ਕੋਈ ਬਾਤ ਨਹੀਂ ਰੋਜ ਜੇ ਤੁਸੀਂ ਸਾਰੇ ਪੰਜਾਬ ਚ ਕਰ ਲਾ ਲੋ ਕਿ ਰੋਜ ਤੇ ਮਨ ਪ੍ਰਜਾਤ ਹੋ ਰਹੇ ਹੋਏ ਦੀ ਐਸਐਸਪੀ ਸਾਹਿਬ ਦਾ ਧਿਆਨ ਕਿੰਨੇ ਲੈਂਦਾ ਉਸ ਮੈਂ ਆਪ ਖੁਦ ਪੇਸ਼ ਹੋ ਕੇ ਕਿਹਾ ਕਿ ਮੈਨੂੰ ਅਸਲਾ ਉਹਨਾਂ ਨੇ ਆਪ ਕਰਦ ਲਈਏ ਮੇਰੇ ਘਰੇ 2 ਮਹੀਨੇ ਕਰਦ ਲੱਗੀ ਰਹੀ ਹੈ ਫਿਰ ਵੀ ਕੋਈ ਧਿਆਨ ਨਹੀਂ ਗਿਆ ਤੁਹਾਡੇ ਤੇ ਉਹ ਹਮਲਾ ਹੋਣ ਤੋਂ ਬਾਅਦ ਤੁਹਾਡੇ ਆ ਪ੍ਰਸ਼ਾਸਨਿਕ ਅਧਿਕਾਰੀ ਆਇਆ ਕੋਈ ਨਹੀਂ ਆਇਆ ਹੈ ਤੱਕ ਮੇਰੇ ਕੋਲ ਤੁਹਾਡਾ ਕੀ ਨਾਮ ਹੈ ਤੁਹਾਡਾ ਮੇਰਾ ਜਸਲਵਰ ਪ੍ਰੀਤ ਸਿੰਘ ਜੀ ਅ ਮਨਿੰਦਰਪਾਲ ਸਿੱਧੂ ਜੀ ਕੀ ਲੱਗਦਾ ਹੈ ਤੁਹਾਨੂੰ ਮੇਰੇ ਫਾਦਰ ਆ ਜੀ ਕੀ ਗੱਲ ਹੋਈ ਸੀ ਐਕਚੁਅਲੀ ਅਸੀਂ ਘਰੇ ਬਿਠੇ ਸੀ ਸਾਰੇ ਪਰਿਵਾਰ ਵੇੜੇ ਜੀ ਇਕੱਠੇ ਬਿਠੇ ਸੀਗੇ ਦੋ ਬੰਦੇ ਆਏ ਜੀ ਅਚਾਨਕ ਉਹਨਾਂ ਨੇ ਆ ਕੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਫਿਰ ਚਾਰ ਪੰਜ ਫਾਇਰ ਹੋਏ ਜੀ ਇੱਕ ਉਹਨਾਂ ਦੇ ਮੋਢੇ ਤੇ ਲੱਗਿਆ ਇੱਕ ਉਹਨਾਂ ਦੇ ਪੱਟ ਤੇ ਲੱਗਿਆ ਜੀ ਇੱਕ ਸਿਰ ਪੱਗ ਨਾਲ ਕਹਿ ਕੇ ਨਾਂਗੇ ਜੀ ਫਾਇਰ ਬਾਈ ਇੰਨੀ ਉੱਥੇ ਹੋਇਆ ਜੀ ਸਾਰਾ ਘਟਨਾ ਕਿਸ ਤਰ੍ਹਾਂ ਦੇ ਹਾਲ ਹੁਣ ਜੀ ਅਜੇ ਤੱਕ ਤਾਂ ਥੋੜੀ ਸੀਰੀਅਸ ਹੈ ਜੀ ਅਜੇ ਡਾਕਟਰ ਸਾਹਿਬ ਕਰ ਰਹੇ ਆ ਉਸ ਤੋਂ ਬਾਅਦ ਦੇਖੋ ਕੀ ਰਸਦਿਆ ਜੀ ਅਮਨ ਵਰਕਰਾਂ ਤੇ ਆਏ ਸੀਗੇ ਮੋਟਰਸਾਈਕਲ ਮੋਟਰਸਾਈਕਲ ਛੱਡ ਕੇ ਭੱਜ ਗਏ ਮੋਟਰਸਾਈਕਲ ਕਰੀ ਲੈ ਗਏ ਉਹਨਾਂ ਦਾ ਉੱਥੇ ਪਤਾ ਲੱਗਾ ਨਹੀਂ ਹਜੇ ਕੋਈ ਪਛਾਣ ਨਹੀਂ ਜੀ ਪੁਲਿਸ ਕਾਰਵਾਈ ਕਰ ਰਹੀ ਹੈ ਅਜੇ ਤਾਂ ਕੋਈ ਗੱਡੀ-ਕੁੱਡੀ ਵਗੈਰਾ ਕਹਿੰਦੇ ਮਗਰ ਬੈਠ ਕੇ ਗਏ ਮੋਟਰਸਾਈਕਲ ਕਰੀ ਲੈ ਗਏ ਉਹਨਾਂ ਦਾ ਕਾਪੂ ਸੀਗੇ ਜਾਂ ਨਹੀਂ ਨਹੀਂ ਕੋਈ ਓਪਨ ਹੀ ਸੀ ਜੀ ਓਪਨ ਪਹਿਲਾਂ ਕੰਮ ਕੰਮ ਕਰਾਉਣਾ ਆਏ ਸੀ ਜਾਂ ਵੈਸੇ ਕੋਈ ਨਹੀਂ ਸਾਡੇ ਰੂਟੀਨ ਜੀ ਕੰਸਟੈਂਟ ਕਰਕੇ ਰੂਟੀਨ 'ਚ ਲੋਕ ਸਾਈਨ-ਸਿਨ ਵਗੈਰਾ ਕਰਾਉਣਾ ਹੁੰਦੇ ਰਹਿੰਦੇ ਆ ਤੇ ਇਸ ਕਰਕੇ ਸਾਨੂੰ ਕੋਈ ਐਵਦਾ ਹੈਵੀ ਸੀ ਜੀ ਰ ਨੀ ਸਾਨੂੰ ਥ੍ਰੈਟ ਨਹੀਂ ਦੀ ਪੁਲਿਸ ਨੂੰ ਜੀ ਚਾਰ ਪੰਜ ਮਹੀਨੇ ਪਹਿਲਾਂ ਇਨਫੋਰਮੇਸ਼ਨ ਸੀਗੀ ਕਿ ਤੁਹਾਨੂੰ ਖਤਰਾ ਵਾ ਤੇ ਪੁਲਿਸ ਨੇ ਸਾਨੂੰ ਸਿਕਿਉਰਿਟੀ ਦਿੱਤੀ ਸੀਗੀ ਪੁਲਿਸ ਨੇ ਆਪ ਹੀ ਵਾਪਸ ਲੈ ਲਈ ਜੀ ਉਹ ਸਾਨੂੰ ਨਹੀਂ ਸੀ ਪਤਾ ਕੀ ਦੇ ਲੋ ਕੀ ਮੈਟਰ ਸੀਗਾ ਤੇ ਉਹ ਆਟੋਮੈਟਿਕ ਹੀ ਤਾਂ ਨਹੀਂ ਕੀਤਾ ਜਿਵੇਂ ਪਹਿਲਾਂ ਦੇ ਦੇ ਬਣ ਕੇ ਵਾਪਸ ਲੈ ਲਈ ਜੀ ਬਸ ਆਈ ਇਹਦਾ ਮੈਟਰ ਹੈ ਜੀ ਲੋਟੀ ਕਦੋਂ પેટ્રોલ ਹੋਈ ਸੀ ਲੋਟੀ ਸਿਕਿਉਰਿਟੀ ਹੋ ਗਿਆ ਜੀ ਡੇਢ ਕਿੰਨਾ ਹੋ ਗਿਆ ਹੁਣਾਂ ਜੀ ਕਿੰਨਾ ਚੱਲ ਰਹੀ ਹੈ ਸਿਕਿਉਰਿਟੀ ਦਾ ਟਾਈਮ ਮਿਲਾਂ ਮਹੀਨਾ ਕਰ ਰਹੀ ਜੀ ਉਹ ਸਾਰਾ ਕਿਸੇ ਦਾ ਕੋਈ ਸ਼ੱਕ ਸਰ ਨੇ ਹਜੇ ਤੱਕ ਤਾਂ ਜੀ ਕੋਈ ਨਹੀਂ ਬਾਕੀ ਸਾਡਾ ਇੱਕ ਪਿੱਛੇ ਜੇ ਸੀਗਾ ਵੀ ਮਸਲਾ ਉਹ ਹੋਇਆ ਜੀ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਭਰੀ ਹੋਏ ਆ ਉਹਦਾ ਵੀ ਰਿਗਾਰਡ ਹੈ ਬਾਕੀ ਪੁਲ ਸਾਰੇ ਐਂਗਲ ਤੋਂ ਚੈੱਕ ਕਰ ਰਹੀ ਹੈ ਜੀ ਸਾਡੇ ਕੋਲ ਕੋਈ ਹੈ ਨਹੀਂ ਸੀ ਮੈਟਰ ਆਜਾ ਕੀ ਮੰਗ ਕਰਦੇ ਆ ਦੋਸਤ ਅਜੇ ਤੱਕ ਨਹੀਂ ਜੀ ਪੂਰੀ ਪ੍ਰੋਪਰ ਜਿਹੜੀ ਸਾਨੂੰ ਪਤਾ ਲੱਗੇ ਵੀ ਹੋਇਆ ਕੀ ਹੈ ਕਿਸ ਕਾਰਨ ਹੋਇਆ ਵਾ ਕਿ ਪੂਰੀ ਪ੍ਰੋਪਰ ਡੀਪਲੀ ਇਨਕੁਇਰੀ ਕਰੇ ਜੀ ਪੁਲਸ ਸੱਚ ਸਾਹਮਣੇ ਲਿਆਂਦਾ ਜਾਵੇ ਤੁਸੀਂ ਮਿਲ ਕੇ ਸਾਨੂੰ ਹਲਾਤੀਏ ਉਹਨਾਂ ਦਾ ਠੀਕ ਹੈ ਜੀ ਜਾਦੇ ਵਧੀਆ ਨਹੀਂ ਹੈਗੇ ਹਾਂ ਲੱਗੇ ਨਹੀਂ ਹਜੇ ਪੜਨੀਆ ਇਹਦਾ ਇਨਫੈਕਸ਼ਨ ਥੋੜੀ ਜਿਹਾ ਪਿੱਛੇ ਉਹ ਹੈਗੀ ਆ ਜਿਆਦੇ ਪ੍ਰੋਬਲਮ ਆ ਗਈ। ਸਰ ਇੱਕ ਗੋੜੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਕਿ ਮਾਮਲਾ ਕੀ ਹੈ ਔਰ ਕੀ ਕਾਰਵਾਈ ਹੈ? ਹਾਂਜੀ ਇੱਕ ਸਾਨੂੰ ਸ਼ਹੀਦ ਭਗਤ ਸਿੰਘ ਨਗਰ ਚੋਂ ਇੱਕ ਕੰਪਲੇਂਟ ਆਈ ਸੀ ਕੱਚਾ ਦਾ ਸਾਹੇ ਰੋਡ ਤੋਂ ਵੀ ਜਿਹੜਾ ਇੱਕ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਉਸਦੇ ਚੱਲਦਿਆਂ ਜਦੋਂ ਅਸੀਂ ਮੌਕੇ ਤੇ ਆਏ ਤਾਂ ਸਾਨੂੰ ਪਤਾ ਲੱਗਿਆ ਜਿਹੜੇ ਨਰਿੰਦਰਪਾਲ ਸਿੰਘ ਸਿੱਧੂ ਸਾਹਿਬ ਕਾ ਐਮਸੀ ਨੇ ਉਹਨਾਂ ਦੇ ਜਿਹੜੀ ਫਾਇਰਿੰਗ ਹੋਈ ਹੈ ਉਸਦੇ ਚੱਲਦਿਆਂ ਜਿਹੜੀਆਂ ਦੋ ਫਾਇਰੇ ਉਹਨਾਂ ਨੂੰ ਫਾਇਰ ਇੰਜਰੀਜ਼ ਜਿਹੜੀਆਂ ਹੈਗੀਆਂ ਉਹਨਾਂ ਨੂੰ ਲੱਗੀਆਂ ਪਰ ਹਜੇ ਉਹ ਸਟੇਬਲ ਨੇ। ਤੇ ਜੋ ਸਟੇਟਮੈਂਟ ਲਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਇਹ ਨਰਿੰਦਰ ਸਿੰਘ ਕਿੱਥੇ ਬੈਠੇ ਸੀਗੇ ਜਦੋਂ ਗੋਲੀਆਂ ਚਲਾਈ ਇਹ ਅੰਦਰ ਆਪਣੇ ਘਰੇ ਬੈਠੇ ਸੀਗੇ ਘਰ ਦੇ ਵਿੱਚ ਢੱਕ ਲੋਕੇ ਗੋਲੀਆਂ ਚਲਾਈਆਂ ਗਈਆਂ ਜੀ ਆਹ ਹਾਂਜੀ ਜਿਵੇਂ ਸਾਬਕਾ ਐਮਸੀ ਹੈਗੇ ਆ ਇਹਨਾਂ ਦੇ ਘਰੇ ਅਕਸਰ ਹੀ ਜਿਹੜਾ ਆਣਾ ਜਾਣਾ ਆਮ ਪਬਲਿਕ ਦਾ ਲੱਗਿਆ ਰਹਿੰਦਾ ਤੇ ਉਹ ਵੀ ਐ ਇੱਕ ਹਸਾਬ ਦਾ ਬਣ ਕੇ ਆਏ ਸੀ ਵੀ ਜਿਵੇਂ ਕੋਈ ਡਾਕੂਮੈਂਟ ਤੇ ਕੀ ਗੈਰ ਸਾਈਨ ਕਰਾਣੇ ਹੁੰਦੇ ਆ ਜਿਵੇਂ ਐਮਸੀ ਦੇ ਘਰੇ ਆਮ ਪਬਲਿਕ ਆਂਦੀ ਜਾਂਦੀ ਰਹਿੰਦੀ ਉਹ ਵੀ ਬਣ ਕੇ ਇੱਕ ਕਿੰਨੀਆਂ ਗੋਲੀਆਂ ਲੱਗੀਆਂ ਇਹ ਗੋਲੀ ਚਲਾਣ ਵਾਲੇ ਕੌਣ ਸੀ ਇਹ ਦੋ ਉਹਨਾਂ ਨੂੰ ਜਿਹੜੀਆਂ ਫਾਇਰ ਇੰਜਰੀਜ਼ ਹੋਈਆਂ ਨੇ ਇੱਕ ਸ਼ੋਲਡਰ ਤੇ ਇੱਕ ਪੱਟ ਕੋਲ ਤੇ ਇਹ ਦੋ ਜਿਹੜੇ ਪਹਿਲਾਂ ਪਹਿਲੀ ਨਜ਼ਰੀਏ ਪਤਾ ਲੱਗ ਰਿਹਾ ਵੀ ਦੋ ਬੰਦੇ ਸੀ ਤੇ ਇਹਨਾਂ ਦੇ ਕੋਈ ਸ਼ਾਇਦ ਪਰਸਨਲ ਰੰਜਿ ਸੀ ਜਿਸ ਦੇ ਚੱਲਦਿਆਂ ਇਹ ਹੋਇਆ ਸਰ ਸੀਸੀਟੀਵੀ ਚਾਹੀਏ ਹੋਣੇ ਕੋਈ ਪਛਾਣ ਚਾਹੀਏ ਕੋਈ ਇਹ ਨਹੀਂ ਇਹ ਕਰ ਰਹੇ ਆ ਜਿਸ ਸਿਸਟਮ ਵਗੈਰਾ ਚੈੱਕ ਕਰ ਰਹੇ ਨੇ ਤੇ ਮੋਟਰਸਾਈਕਲ ਤੇ ਆਇਸੀ ਕਵੇ ਵੇ ਆ ਚੀ ਇਹ ਵੀ ਇਹ ਵੀ ਹਜੇ ਵੈਰੀਫਾਈ ਕਰ ਰਹੇ ਆ ਸਾਰੀ ਗੱਲ ਗੁਨੀਆ ਟੋਟਲ ਕਿੰਨੀਆਂ ਚੱਲੀਆਂ ਜੀ ਨਹੀਂ ਨਾ ਐਸੀ ਹਜੇ ਮੌਕਾ ਜਿਹੜਾ ਸੀਟ ਕੀਤਾ ਹੈ ਫੋਰੈਂਸਿਕਸ ਦੀ ਟੀਮ ਆਏਗੀ ਫਿਰ ਐਸੀ ਉੱਥੋਂ ਸਾਰਾ ਜਿੰਨੀ ਸ਼ਾਨਬੀਨ ਕਰਕੇ ਜੋ ਵੀ ਆ ਰੌਂਦ ਵਗੈਰਾ ਮਿਲਦੇ ਨੇ ਉਸ ਤੋਂ ਬਾਅਦ ਹੀ ਤੁਹਾਨੂੰ ਵੈਰੀਫਾਈ ਕਰ ਸਕਦੇ ਹਾਲਤ ਕਿਵੇਂ ਜੀ ਇਹਨਾਂ ਦੀ ਹਾਂ ਹਜੇ ਸਟੇਬਲ ਨਹੀਂ ਗਏ ਇੱਕ ਫਸਟ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗ ਰਿਹਾ ਜੀ ਪਰਸਨਲ ਰੰਜਿਸ਼ ਹਾਂ ਜੀ ਇਹ ਇਹੀ ਲੱਗ ਰਿਹਾ ਵੀ ਜਿਵੇਂ ਪਰਸਨਲ ਰੰਜਿਸ਼ ਹੁੰਦੀ ਹੈ ਇਹਨਾਂ ਦੀ ਪਰ ਇਹ ਜੋ ਸਟੇਟਮੈਂਟ ਲਿਖਾਉਣਗੇ ਜਿਵੇਂ ਉਹ ਵੀ ਕਾਰਵਾਈ ਦੇਖੋ ਜੀ ਮੈਂ ਹੁਣੇ ਸਿੱਧੂ ਸਾਹਿਬ ਨੂੰ ਮਿਲ ਕੇ ਆਇਆ ਉਹਨਾਂ ਦਾ ਸਿਹ ਦਾ ਹਾਲਚਲ ਪੁੱਛਣ ਲਈ ਮੈਂ ਜਦੋਂ ਪਤਾ ਲੱਗਿਆ ਇਮੀਜਟਲੀ ਵਾਸਤਾ ਪਹੁੰਚਿਆ ਨਾਲ ਹੀ ਨਾਲ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬਣਾਈ ਜੀ ਨੂੰ ਪਤਾ ਲੱਗਿਆ ਉਹਨਾਂ ਨੇ ਵੀ ਉਹਨਾਂ ਨਾਲ ਫੋਨ ਤੇ ਜਰੀਏ ਗੱਲਬਾਤ ਕੀਤੀ ਸਿਹ ਦਾ ਹਾਕਰ ਪੁੱਛਿਆ ਕਿਉਂਕਿ ਜੋ ਉਹਨਾਂ ਨੇ ਮੈਨੂੰ ਦੱਸਿਆ ਕਿਉਂਕਿ ਉਹ ਕਹਿੰਦੇ ਅਸੀਂ ਮੈਂ ਤੇ ਮੇਰੀ ਪੂਰੀ ਫੈਮਿਲੀ ਘਰ ਵਿੱਚ ਬੈਠੇ ਸੀ ਦੋ ਜਿਹੜੇ ਬੰਦੇ ਅਣਪਛਾਤੇ ਘਰੇ ਆ ਕੇ ਆਏ ਕਹਿੰਦੇ ਮੈਂ ਸੋਚਿਆ ਵੀ ਕੋਈ ਕੰਮ ਕਰਾਉਣ ਵਾਲੇ ਬੰਦੇ ਹੋਣਗੇ ਪਰ ਉਹਨਾਂ ਨੇ ਇੱਕਦਮ ਆਪਦੇ ਦੱਬ ਚੋਂ ਰਵਲਵਰ ਕੱਢੇ ਔਰ ਮੇਰੇ ਤੇ ਫਾਇਰਿੰਗ ਸ਼ੁਰੂ ਕਰਤੀ ਲੋਕਾਂ ਨੇ ਤਿੰਨ ਫਾਇਰ ਮੇਰੇ ਮਾਲੋਂ ਨੇ ਕੀਤੇ ਇੱਕ ਫਾਇਰ ਮੇਰੇ ਬੋਢੇ 'ਚ ਲੱਗਿਆ ਦੂਜਾ ਮੇਰੀ ਜਿਹੜੀ ਲੱਤ 'ਚ ਲੱਗਿਆ ਇੱਕ ਮੇਰੇ ਜਿਹੜਾ ਸਿਰ ਵੱਲ ਉਹਨਾਂ ਨੇ ਫਾਇਰ ਕੀਤਾ ਸੀ ਉਹ ਮੇਰੀ ਪੱਗ 'ਤੇ ਲੱਗਿਆ ਸੋ ਤੋਂ ਬਾਅਦ ਅਸੀਂ ਸਾਰੀ ਫੈਮਿਲੀ ਘਰੇ ਹੁਣ ਕਰਕੇ ਅਸੀਂ ਇੱਕਦਮ ਉਹਨਾਂ ਨੂੰ ਜਿਹੜਾ ਆਪਦਾ ਚਾਰਾ ਜੋਰੀ ਕੀਤੀ ਫਿਰ ਉੱਥੋਂ ਭੱਜ ਗਏ ਪਰ ਬਚਾਅ ਹੋ ਗਿਆ ਪ੍ਰਮਾਤਮਾ ਨੇ ਬੜੀ ਸਰਵਨਾ ਕੋ ਨਹੀਂ ਹਲੋ ਕਹਿੰਦੇ ਮੈਂ ਪਛਾਣਾ ਤਾਂ ਨਹੀਂ ਉਹਨਾਂ ਨੂੰ ਵੀ ਕੌਣ ਸੀ ਪਰ ਬੰਦੇ ਕਹਿੰਦੇ ਮੈਂ ਤਾਂ ਇਸ ਭੇਕੇ ਸੀ ਕੋਈ ਕੰਮ ਕਰਾਉਣ ਆਲੇ ਗੋਲੀਆਂ ਤਿੰਨ ਲੱਗੀਆਂ ਦੋ ਇੱਕ ਤਾਂ ਮੋਢੇ 'ਤੇ ਸਰ ਜਿਹੜੇ ਤੇ ਲੱਗੀਆਂ ਇੱਕ ਮੋਢੇ 'ਚ ਲੱਗੀ ਆ ਜੀ ਇੱਕ ਉਹਨਾਂ ਦੀ ਲੱਤ 'ਚ ਲੱਗੀ ਇੱਕ ਉਹ ਕਹਿੰਦਾ ਜਿਹੜੇ ਮੇਰੇ ਸਰ ਵੱਲ ਫਾਇਰ ਕੀਤਾ ਉਹ ਮੇਰੇ ਪੱਗ 'ਤੇ ਲੱਗੀ ਹਾਲਤ ਕਿੱਦੀ ਆ ਕਿਦਾਂ ਹਾਲਤ ਠੀਕ ਆ ਜੀ ਸਟੇਬਲ ਨੇ ਤੋਂ ਬੜੀ ਜਿਹੜੀ ਮਨਪਾਗੀ ਘਟਣਾ ਇਹ ਇਦਾਂ ਜਿਹੜਾ ਪੰਜਾਬ ਸਰਕਾਰ ਦੇ ਵੱਲ ਫਿਰ ਇਹ ਕਿਦ ਤਰ੍ਹਾਂ ਨਾ ਉਂਗਲ ਉਠਦੀ ਆ ਕਿਉਂਕਿ ਜਿਹੜੇ ਪੰਜਾਬ ਦੇ ਵਿੱਚ ਕਾਂਗਰਸ ਪਹਿਲੇ ਦਿਨੋਂ ਇਹ ਗੱਲ ਕਹਿ ਰਹੀ ਹੈ ਕਿ ਲਾਇਓਂਡ ਆਰਡਰ ਦਾ ਬਹੁਤ ਮਾੜਾ ਹਾਲ ਆ ਉਹਦਾ ਇੱਕ ਜਿਹੜਾ ਸਬੂਤ ਆ ਉਸ ਗੱਲ ਦਾ ਕਿ ਦਿਨ ਬਦਨ ਇਦਾਂ ਦੀਆਂ ਘਟਨਾਵਾਂ ਨਹੀਂ ਹੁੰਦੀਆਂ ਤੇ ਸਾਡੇ ਪੰਜਾਬ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਕੰਟਰੋਲ ਨਹੀਂ ਕੀਤਾ ਇਹ ਗੱਲ ਕਿਤੇ ਰੁਕੇ ਰੋਜ਼ ਨਾ ਕਿਤੇ ਨਾ ਕਿਤੇ ਰੋਜ਼ ਨਵੇਂ ਵਾਰ ਲੱਗਦੇ ਸੋ ਬਹੁਤ ਹੀ ਨਿੰਦਣਯੋਗ ਇਹ ਘਟਨਾ ਮੈਂ ਇਸ ਗੱਲ ਦੀ ਸਮੂਤੀ ਕਾਂਗਰਸ ਵੱਲੋਂ ਸਾਡੇ ਪ੍ਰਧਾਨ ਅਮਨਿੰਦਰ ਸਿੰਘ ਰਾਜਾ ਬੜੇ ਵੱਲੋਂ ਔਰ ਜ਼ਿਲ੍ਹਾ ਕਾਂਗਰਸ ਵੱਲੋਂ ਇਥੇ ਬਹੁਤ ਬਖੂਬੀ ਨਿੰਦਣਯੋਗ